ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਅੱਜ ਮੈਂ ਮਨਦੀਪ ਸਿੰਘ ਮੰਨਾ ਜੀ ਦੀ ਇੱਕ ਇੰਟਰਵਿਊ ਦੇਖ ਰਿਹਾ ਸੀ। ਉਹਦੇ ਵਿੱਚ ਉਹਨਾਂ ਨੇ ਬਹੁਤ ਸੋਹਣੀ ਗੱਲ ਕਹੀ। ਕਹਿੰਦੇ ਸਰਕਾਰੀ ਸਕੂਲ ਅਤੇ ਸਰਕਾਰੀ ਹਸਪੀਟਲ ਸੋਨੇ ਵਰਗੇ ਬਣ ਸਕਦੇ ਆ, ਸੋਨੇ ਵਰਗੇ, ਅਗਰ ਪੰਜਾਬ ਸਰਕਾਰ ਇੱਕ ਕੰਮ ਕਰੇ। ਕਹਿੰਦੇ ਪੰਜਾਬ ਸਰਕਾਰ ਇੱਕ ਕਾਨੂੰਨ ਪਾਸ ਕਰੇ ਕਿ ਪਿੰਡ ਦੇ ਪੰਚ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨ ਜਦ ਤੱਕ ਉਹ ਬਾਲਿਗ ਨਹੀਂ ਹੁੰਦੇ। ਮਤਲਬ ਪਲੱਸ ਟੂ ਤੱਕ ਪੰਚ ਤੋਂ ਲੈ ਕੇ, ਚਾਹੇ ਕੋਈ ਪੰਚ ਹੈ, ਚਾਹੇ ਸਰਪੰਚ ਹੈ, ਚਾਹੇ ਕੋਈ ਲੰਬੜਦਾਰ ਹੈ, ਚਾਹੇ ਕੋਈ ਕਰਮਚਾਰੀ ਹੈ ਜਿਹੜਾ ਸਰਕਾਰੀ ਨੌਕਰੀ ਕਰਦਾ ਹੈ, ਚਾਹੇ ਕੋਈ ਅਫਸਰ ਹੈ, ਚਾਹੇ ਕੋਈ ਐਮ ਐਲ ਏ ਹੈ, ਚਾਹੇ ਐਮ ਪੀ ਹੈ, ਚਾਹੇ ਮੰਤਰੀ ਹੈ, ਚਾਹੇ ਮੁੱਖ ਮੰਤਰੀ ਹੈ, ਚਾਹੇ ਸਟੇਟ ਦਾ ਗ੍ਰਹਿ ਮੰਤਰੀ ਹੈ, ਉਹਨਾਂ ਦੇ ਬੱਚੇ ਜਦ ਤੱਕ ਬਾਲਿਗ ਨਹੀਂ ਹੁੰਦੇ, ਪਲੱਸ ਟੂ ਤੱਕ ਸਰਕਾਰੀ ਸਕੂਲ 'ਚ ਲਾਜ਼ਮੀ ਕਰੇ ਕਿ ਉਹ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਈ ਕਰੇ। ਐਟੋਮੈਟਿਕਲੀ ਸਰਕਾਰੀ ਸਕੂਲਾਂ ਦੀ ਜਿਹੜੀ ਵਿੱਦਿਆ ਦਾ ਮਿਆਰ ਆ, ਉੱਚਾ ਹੋ ਜਾਊਗਾ। ਨੰਬਰ ਦੋ, ਸਰਕਾਰੀ ਹਸਪੀਟਲ। ਉਹ ਕਹਿੰਦੇ ਐਸੇ ਤਰ੍ਹਾਂ ਪੰਚ ਤੋਂ ਲੈ ਕੇ ਮੁੱਖ ਮੰਤਰੀ ਤੱਕ ਦਾ ਕੋਈ ਵੀ ਇਲਾਜ ਆ ਜਿਹੜਾ, ਉਹ ਸਰਕਾਰੀ ਹਸਪੀਟਲ 'ਚ ਹੋਣਾ ਚਾਹੀਦਾ। ਆਪਣੇ ਆਪ ਇਹ ਸਰਕਾਰੀ ਹਸਪੀਟਲ ਦਾ ਜਿਹੜਾ ਰੱਖ ਰਖਾਵ ਆ, ਸਾਂਭ ਸੰਭਾਲ ਹੈ, ਦੇਖ ਰੇਖ ਹੈ, ਉਹ ਆਪੇ ਉੱਚੀ ਹੋ ਜੂਗੀ। ਕਿਆ ਪੰਜਾਬ ਸਰਕਾਰ ਇਹ ਕੰਮ ਕਰ ਸਕਦੀ ਹੈ? ਕਿਉਂਕਿ ਅਸੀਂ ਵੀ ਝਾੜੂ ਨੂੰ ਵੋਟ ਪਾਈ ਹੈ, ਭਗਵੰਤ ਮਾਨ ਸਾਹਿਬ ਨੂੰ ਵੋਟ ਪਾਈ ਸੀ। ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨਾਂ ਨੇ ਵਾਅਦੇ ਕੀਤੇ ਸੀ ਇਹ, ਜਦੋਂ ਦਿੱਲੀ 'ਚ ਸੱਤਾ 'ਚ ਆਏ ਆ, ਕਿ ਇੱਕ ਕਲੈਕਟਰ ਦਾ ਬੱਚਾ ਤੇ ਇੱਕ ਰਿਕਸ਼ੇ ਵਾਲੇ ਦਾ ਬੱਚਾ ਇੱਕੋ ਸਕੂਲ 'ਚ ਪੜ੍ਹਨਗੇ ਤੇ ਪ੍ਰਾਈਵੇਟ ਸਕੂਲ ਅਸੀਂ ਬੰਦੇ ਕਰ ਦਾਂਗੇ। ਇਹ ਹੋਇਆ? ਨਹੀਂ ਹੋਇਆ। ਕਹਿੰਦੇ ਪ੍ਰਾਈਵੇਟ ਹਸਪੀਟਲਾਂ 'ਚ ਜਾਣ ਦੀ ਕਿਸੇ ਨੂੰ ਜ਼ਰੂਰਤ ਹੀ ਨਹੀਂ ਪੈਣੀ, ਇੰਨਾ ਵਧੀਆ ਸਿਸਟਮ ਕਰ ਦਾਂਗੇ ਸਰਕਾਰੀ ਸਕੂਲਾਂ ਸਰਕਾਰੀ ਹਸਪੀਟਲਾਂ ਦਾ। ਕਿਆ ਇਹ ਹੋਇਆ? ਨਹੀਂ ਹੋਇਆ। ਸੋ ਅਸੀਂ ਉਮੀਦ ਕਰਦੇ ਹਾਂ ਭਗਵੰਤ ਮਾਨ ਸਾਹਿਬ ਤੁਹਾਤੋਂ ਹੁਣ ਵੀ ਕਿ ਹੁਣ ਤੁਸੀਂ ਅਗਰ ਇਹ ਵਿਸ਼ੇ 'ਤੇ ਧਿਆਨ ਦਿਓ ਤਾਂ ਬਹੁਤ ਚੰਗਾ ਹੋਊਗਾ। ਬਾਈ ਮਨਦੀਪ ਸਿੰਘ ਮੰਨਾ ਜੀ ਦੀ ਇਹ ਵਿਚਾਰ ਮੈਨੂੰ ਬੜੇ ਵਧੀਆ ਲੱਗੇ। ਸੋ ਹੋਣਾ ਵੀ ਇੱਦਾਂ ਹੀ ਚਾਹੀਦਾ। ਪਿਛਲੇ ਦਿਨੀ ਸਾਡਾ ਇੱਕ ਦੋਸਤ ਇਟਲੀ ਤੋਂ ਆਇਆ ਸੀ, ਉਹਨੇ ਸਾਨੂੰ ਦੱਸਿਆ, ਮੈਂ ਹੈਰਾਨ ਰਹਿ ਗਿਆ। ਕਹਿੰਦਾ ਇਟਲੀ ਦੇ ਵਿੱਚ ਪ੍ਰਾਈਵੇਟ ਸਕੂਲ ਹੈ ਹੀ ਨਹੀਂ, ਪ੍ਰਾਈਵੇਟ ਸਕੂਲ ਹੀ ਨਹੀਂ ਹੈ ਇਟਲੀ ਦੇ ਵਿੱਚ।
ਕਹਿੰਦਾ ਉੱਥੇ ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਅਮੀਰ ਹੈ, ਸਭ ਦੇ ਬੱਚੇ ਇੱਕੋ ਸਕੂਲ 'ਚ ਪੜ੍ਹਦੇ ਆ। ਤਾਂ ਯਾਰ, ਇਹ ਸਾਡੇ ਇੰਡੀਆ 'ਚ ਕਿਉਂ ਨਹੀਂ ਹੋ ਸਕਦਾ? ਸੋ ਕਮ ਸੇ ਕਮ ਪੰਜਾਬ ਤੋਂ ਸ਼ੁਰੂਆਤ ਹੀ ਕਰ ਦਿਓ ਇਸ ਚੀਜ਼ ਦੀ, ਇਹ ਕੰਮ ਦੀ। ਸੋ ਬਾਈ ਮਨਦੀਪ ਮੰਨਾ ਦੇ ਇਹ ਵਿਚਾਰ ਦੇ ਨਾਲ ਤਾਂ ਆਪਾਂ ਐਗਰੀ ਆ। ਸੋ ਬਾਕੀ ਤੁਸੀਂ ਆਪਣੇ ਕਮੈਂਟਾਂ 'ਚ ਵਿਚਾਰ ਜ਼ਰੂਰ ਦਿਓ ਕਿ ਕਿਆ ਇਹ ਹੋ ਸਕਦਾ ਹੋ ਸਕਦਾ ਹੈ ਅਗਰ ਸਰਕਾਰ ਚਾਹੇ, ਇਹ ਕਿਉਂ ਨਹੀਂ ਹੋ ਰਿਹਾ? ਸੋ ਧੰਨਵਾਦ ਜੀ।